ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਫਾਸਟਵੇ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਸੰਗਰੂਰ ਤੋਂ ਮੈਂ ਗੁਰਵਿੰਦਰ ਸਿੰਘ। ਤੁਹਾਨੂੰ ਦੱਸ ਦਈਏ ਕਿ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਹਰੇਕ ਪਾਰਟੀ ਵੱਲੋਂ 2024 ਦੇ ਇਲੈਕਸ਼ਨ ਨੂੰ ਲੈ ਕੇ ਆਪਣੇ ਆਪਣੇ ਉਮੀਦਵਾਰਾਂ ਦੇ ਨਾਮ ਅਨਾਉਂਸ ਕਰ ਦਿੱਤੇ ਗਏ ਹਨ ਅਤੇ ਉਹਨਾਂ ਨੇ ਆਪਣਾ ਚੋਣ ਪ੍ਰਚਾਰ ਵੀ ਜੋ ਹੈ ਘਰ ਘਰ ਜਾ ਕੇ, ਪਿੰਡਾਂ ਵਿੱਚ ਜਾ ਕੇ ਸ਼ੁਰੂ ਕਰ ਦਿੱਤਾ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਸੰਗਰੂਰ ਸ਼ਹਿਰ ਦੀ, ਤਾਂ ਸੰਗਰੂਰ ਸ਼ਹਿਰ ਇੱਕ ਹੌਟ ਸੀਟ ਮੰਨੀ ਜਾਂਦੀ ਹੈ, ਇੱਕ ਬਦਲਾਅ ਵਾਲੀ ਸੀਟ ਮੰਨੀ ਜਾਂਦੀ ਹੈ, ਕਿਉਂਕਿ ਇੱਥੇ ਪਹਿਲਾਂ ਭਗਵੰਤ ਸਿੰਘ ਮਾਨ ਜਦੋਂ ਐਮਪੀ ਸਨ ਤਾਂ ਉਹਨਾਂ ਨੂੰ ਸੰਗਰੂਰ ਵਾਸੀਆਂ ਨੇ ਦੋ ਵਾਰ ਐਮਪੀ ਬਣਾਇਆ ਅਤੇ ਵੱਡੀ ਲੀਡ ਨਾਲ ਜਿਤਾਇਆ ਅਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਬਣਾਈ। ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਸ਼ਹਿਰ ਦੇ ਵਿੱਚ ਹਜੇ ਬੀਜੇਪੀ ਵੱਲੋਂ ਕੋਈ ਵੀ ਕੈਂਡੀਡੇਟ ਐਲਾਨਿਆ ਨਹੀਂ ਗਿਆ। ਤਾਂ ਸਾਡੇ ਨਾਲ ਭਾਜਪਾ ਦੇ ਸਟੇਟ ਕਾਰਜਕਾਰਨੀ ਦੇ ਮੈਂਬਰ ਸਰਜੀਵਨ ਜਿੰਦਲ ਜੀ, ਜੋ ਕਿ ਕਾਫੀ ਲੰਬੇ ਸਮੇਂ ਤੋਂ ਭਾਜਪਾ ਦੇ ਨਾਲ ਜੁੜੇ ਹੋਏ ਹਨ ਅਤੇ ਇੱਥੇ ਜੋ ਦਫ਼ਤਰ ਬਣ ਰਿਹਾ ਹੈ ਆਪਣੇ ਜ਼ਿਲ੍ਹਾ ਸੰਗਰੂਰ ਦੇ ਵਿੱਚ, ਉਹਨਾਂ ਦੇ ਇੰਚਾਰਜ ਵੀ ਹਨ। ਸਾਰੀ ਦੇਖ ਰੇਖ ਇਹਨਾਂ ਦੇ ਹੱਥਾਂ ਵਿੱਚ ਹੈ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਫਾਸਟਵੇ ਚੈਨਲ ਦਾ ਧੰਨਵਾਦ ਕਰਦਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ 2024 ਦੇ ਇਲੈਕਸ਼ਨ ਨੇ, ਤੁਹਾਡੀਆਂ 10 ਸਾਲਾਂ ਦੀਆਂ ਕੀ ਉਪਲਬਧੀਆਂ ਨੇ ਮੋਦੀ ਸਰਕਾਰ ਦੀਆਂ, ਵੀ ਉਹ ਤੁਸੀਂ ਲੈ ਕੇ ਲੋਕਾਂ ਵਿੱਚ ਜਿਹੜੇ ਤੁਸੀਂ ਵਾਅਦੇ ਕਰੇ ਸੀ ਚੋਣ ਮੈਨੀਫੈਸਟੋ 'ਚ, ਕਿੰਨੇ ਕੁ ਵਾਅਦੇ ਤੁਹਾਡੇ ਪੂਰੇ ਕੀਤੇ ਨੇ, ਕੀ ਉਪਲਬਧੀਆਂ ਨੇ ਤੇ ਕੀ ਵਾਅਦੇ ਆਪਣੇ ਲੈ ਕੇ ਤੁਸੀਂ ਹੁਣ ਲੋਕਾਂ ਵਿੱਚ ਵਿਚਰੋਗੇ ਜਾਂ ਲੋਕਾਂ ਤੋਂ ਵੋਟਾਂ ਮੰਗੋਗੇ?
ਦੇਖੋ, 2014 ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਯਾਨੀ ਕਿ ਸੰਪੂਰਨ ਤਰੀਕੇ ਨਾਲ ਯਾਨੀ ਕਿ ਪ੍ਰਧਾਨ ਮੰਤਰੀ ਬਣੇ। 2014 ਤੋਂ ਲੈ ਕੇ ਟਿਲ 2024 ਤੱਕ ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਭ ਤੋਂ ਪਹਿਲਾਂ ਯਾਨੀ ਕਿ ਜਿਹੜੇ ਗਰੀਬ ਲੋਕਾਂ ਨੂੰ ਯਾਨੀ ਕਿ ਉੱਪਰ ਚੁੱਕਣ ਦਾ ਕੰਮ ਕੀਤਾ, ਉਹਨਾਂ ਦਾ ਜਿਹੜਾ ਨਿੱਜੀ ਜੀਵਨ ਹੈ ਉਹਦਾ ਸਤਰ ਉੱਚਾ ਚੱਕਣ ਦਾ ਜਿਹੜਾ ਕੰਮ ਸੰਪੂਰਨ ਕੀਤਾ। ਜਿਵੇਂ ਕਿ ਤੁਸੀਂ ਲਗਾਓ, ਸਾਰਿਆਂ ਨਾਲੋਂ ਪਹਿਲਾਂ ਜਨ ਧਨ ਯੋਜਨਾ ਜਿਹੜੀ ਹੈਗੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸ਼ੁਰੂ ਕੀਤੀ। ਸ਼ੌਚਾਲਿਆ, 10 ਕਰੋੜ ਸ਼ੌਚਾਲਿਆ ਦਾ ਜਿਹੜਾ ਨਿਰਮਾਣ ਕੀਤਾ। ਫਿਰ ਕਮ ਸੇ ਕਮ ਯਾਨੀ ਕਿ 26,000 ਪਿੰਡਾਂ ਦੇ ਵਿੱਚ, ਹਿੰਦੁਸਤਾਨ ਦੇ ਪਿੰਡਾਂ 'ਚ ਇਲੈਕਟ੍ਰੀਫਿਕੇਸ਼ਨ ਨਹੀਂ ਸੀਗਾ, ਉਹਦਾ ਕੰਮ ਯਾਨੀ ਕਿ ਸੰਪੂਰਨ ਕੀਤਾ। ਫਿਰ ਉਸ ਤੋਂ ਬਾਅਦ ਅੱਗੇ ਅਸੀਂ ਚੱਲਦੇ ਹਾਂ, ਆਯੁਸ਼ਮਾਨ ਯੋਜਨਾ, ਜਿਹੜਾ 5 ਲੱਖ ਰੁਪਏ ਦਾ, ਜਿਹੜਾ ਗਰੀਬ ਲੋਕ ਯਾਨੀ ਕਿ ਇਲਾਜ ਨਹੀਂ ਕਰਾ ਸਕਦੇ ਸੀ, ਉਹਨਾਂ ਨੂੰ 5 ਲੱਖ ਦਾ ਰੁਜ਼ਗਾਰ ਦੀ ਯੋਜਨਾ ਦਿੱਤੀ। ਫਿਰ ਮਨਰੇਗਾ ਯਾਨੀ ਕਿ ਸਕੀਮ ਦੇ ਤਹਿਤ ਜਿਹੜੇ ਮਜ਼ਦੂਰ ਲੋਕ ਕੰਮ ਕਰਦੇ ਸੀ, ਉਹਨਾਂ ਨੂੰ ਬੈਨੀਫਿਟ ਦਿੱਤੇ। ਫਿਰ ਇਸੇ ਤਰ੍ਹਾਂ ਸਾਡੀਆਂ ਮਹਿਲਾਵਾਂ ਸੀ, ਸਾਡੀਆਂ ਭੈਣਾਂ ਜਿਹੜੀਆਂ ਸਵੇਰੇ ਯਾਨੀ ਕਿ ਲੱਕੜ ਚੁਗਣ ਜਾਂਦੀਆਂ, ਸ਼ਾਮ ਨੂੰ ਰੋਟੀ ਦਾ ਇੰਤਜ਼ਾਮ ਕਰਦੀਆਂ, ਉਹਨਾਂ ਨੂੰ 10 ਕਰੋੜ ਯਾਨੀ ਕਿ ਸਾਡੀਆਂ ਮਹਿਲਾਵਾਂ ਨੂੰ ਗੈਸ ਸਿਲੰਡਰ ਵਿਦ ਚੁੱਲ੍ਹਾ ਯਾਨੀ ਕਿ ਉਹਨਾਂ ਨੂੰ ਦਿੱਤਾ। ਅਤੇ ਬਹੁਤ ਸਾਰੇ ਅਨੇਕਾਂ ਕੰਮ ਨੇ ਜਿਹੜੇ ਹਿੰਦੁਸਤਾਨ ਵਾਸਤੇ ਕੀਤੇ। ਅਤੇ ਇਸੇ ਤਰ੍ਹਾਂ ਜੇ ਵੱਡੇ ਕੰਮਾਂ 'ਚ ਦੇਖੀਏ, 370 ਧਾਰਾ ਦਾ ਯਾਨੀ ਕਿ ਲਾਗੂ ਕਰਨਾ। ਤੇ ਅੱਜ ਕਸ਼ਮੀਰ ਦੇ ਵਿੱਚ ਦੇਖੋ ਕਿੰਨੀ ਖੁਸ਼ਹਾਲੀ ਹੈ, ਕਿੰਨਾ ਅੱਜ ਸਾਡਾ ਦੇਸ਼ ਦੇ ਵਿੱਚ ਪਿਛਲੇ 10 ਸਾਲਾਂ 'ਚ ਮੈਨੂੰ ਤੁਸੀਂ ਇੱਕ ਕਿਸੇ ਵੀ ਤਰ੍ਹਾਂ ਦਾ ਕੋਈ ਬੰਬ ਬਲਾਸਟ ਦੱਸੋ ਵੀ ਕਿਸੇ ਤਰ੍ਹਾਂ ਦਾ ਕੋਈ ਯਾਨੀ ਕਿ ਐਕਟੀਵਿਟੀ, ਕਿਸੇ ਤਰ੍ਹਾਂ ਦੀ ਟੈਰੋਰਿਜ਼ਮ ਐਕਟੀਵਿਟੀ ਹੋਈ ਹੋਵੇ, ਕਿਸੇ ਵੀ ਤਰ੍ਹਾਂ ਦਾ, ਯਾਨੀ ਕਿ ਕੋਈ ਕਹਿ ਨਹੀਂ ਸਕਦਾ ਵੀ 10 ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਹੋਇਆ।
ਸਰ, ਜੇਕਰ ਗੱਲ ਕੀਤੀ ਜਾਵੇ, ਤੁਸੀਂ 10 ਸਾਲਾਂ ਦੀ ਉਪਲਬਧੀਆਂ ਗਿਣਾਈਆਂ ਨੇ, ਲੇਕਿਨ ਮਹਿੰਗਾਈ ਦੀ ਗੱਲ ਕੀਤੀ ਜਾਵੇ ਤਾਂ ਮੋਦੀ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਮਹਿੰਗਾਈ ਘਟਾਈ ਜਾਵੇਗੀ, ਕਾਲਾ ਧਨ ਵਾਪਸ ਲਿਆਂਦਾ ਜਾਵੇਗਾ। ਨੋਟਬੰਦੀ ਹੋਈ, GST ਵੀ ਲੱਗਿਆ, ਲੇਕਿਨ ਕਾਲੇ ਧਨ ਦੀ ਗੱਲ ਕੀਤੀ ਜਾਵੇ, ਨੋਟਬੰਦੀ ਤੋਂ ਬਾਅਦ ਵੀ ਕਾਲਾ ਧਨ ਆਪਾਂ ਦੇਖਿਆ ਕਿ ਪ੍ਰੋਪਰ ਤੌਰ 'ਤੇ ਵਾਪਸ ਨਹੀਂ ਆ ਸਕਿਆ ਜੀ।
ਦੇਖੋ, ਕਾਲੇ ਧਨ ਦੀ ਆਪਾਂ ਨੋਟਬੰਦੀ ਦੀ ਗੱਲ ਕਰਦੇ ਹਾਂ, ਨੋਟਬੰਦੀ ਨਾਲ ਦੇਸ਼ ਦੀ ਡਿਵੈਲਪਮੈਂਟ ਉੱਪਰ ਹੋਈ ਹੈ।
ਲੇਕਿਨ ਵਿਰੋਧੀਆਂ ਧਿਰਾਂ ਵੱਲੋਂ ਤਾਂ ਕਿਹਾ ਜਾਂਦਾ ਗਾ ਕਿ ਉਸ ਨਾਲ ਖਰਚਾ ਵੀ ਕਾਫੀ ਹੋਇਆ ਸੀਗਾ ਜੀ ਨੋਟਬੰਦੀ ਨਾਲ।
ਉਹਨਾਂ ਕੋਲ ਦੇਖੋ ਕੋਈ ਮੁੱਦਾ ਤਾਂ ਹੈ ਨਹੀਂ। ਅੱਜ ਦੇਸ਼ ਜਿਹੜਾ ਸਾਡਾ 15ਵੇਂ ਸਥਾਨ ਸੀ 2014 ਤੋਂ ਪਹਿਲਾਂ, ਅੱਜ ਸਾਡੀ ਜਿਹੜੀ ਅਰਥ ਵਿਵਸਥਾ ਹੈ ਉਹ ਪੰਜਵੇਂ ਸਥਾਨ 'ਤੇ ਹੈ ਤੇ ਯਾਨੀ ਕਿ ਦੇਸ਼ ਸਾਡਾ ਤਰੱਕੀ ਕਰ ਰਿਹਾ। ਅੱਜ ਪਹਿਲਾਂ ਦੇਖੋ ਮੈਨੂਫੈਕਚਰਿੰਗ ਹੱਬ ਸੀ, ਸਾਡੇ ਕੋਲ ਚਿੱਪ ਨਹੀਂ ਤਿਆਰ ਹੁੰਦੀ ਸੀ। ਅਸੀਂ ਚਿੱਪ ਵਾਸਤੇ ਸਾਡੇ ਜਿਹੜੇ ਇਲੈਕਟ੍ਰੋਨਿਕਸ ਯਾਨੀ ਕਿ ਵਹੀਕਲ ਸੀ, ਹੋਰ ਸੀ, ਉਹਨਾਂ ਦੀ ਮੈਨੂਫੈਕਚਰਿੰਗ ਬੰਦ ਹੋ ਜਾਂਦੀ ਸੀ। ਅੱਜ ਅਸੀਂ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਯਾਨੀ ਕਿ ਮੈਨੂਫੈਕਚਰਿੰਗ ਹੱਬ, ਚਿੱਪ ਦਾ ਯਾਨੀ ਕਿ ਜਿਹੜਾ ਹੈਗਾ ਹੱਬ ਬਣਨ ਜਾ ਰਹੇ ਹਾਂ। ਦੂਸਰਾ ਤੁਸੀਂ ਮੋਬਾਈਲ ਹੱਬ ਲਾ ਲਓ, 2014 ਤੋਂ ਪਹਿਲਾਂ ਸਾਡੇ ਹਿੰਦੁਸਤਾਨ ਦੇ ਵਿੱਚ ਕੋਈ ਵੀ ਯਾਨੀ ਕਿ ਮੋਬਾਈਲ ਮੈਨੂਫੈਕਚਰਿੰਗ ਨਹੀਂ ਸੀ। ਅੱਜ ਅਸੀਂ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਮੋਬਾਈਲ ਮੈਨੂਫੈਕਚਰਿੰਗ, ਅੱਜ ਐਪਲ ਵਰਗੇ ਯਾਨੀ ਕਿ ਜਿਹੜੇ ਹੈਗੇ ਆ, ਉਹ ਯਾਨੀ ਕਿ ਇੱਥੇ ਫੈਕਟਰੀਆਂ ਲਾ ਕੇ ਯਾਨੀ ਕਿ ਦੇ ਰਹੇ ਆ। ਇਸੇ ਤਰ੍ਹਾਂ ਇਲੈਕਟ੍ਰੋਨਿਕਸ ਗੱਡੀਆਂ ਦਾ ਜਿਹੜਾ ਨਿਰਮਾਣ ਹੈ, ਸਾਡੇ ਦੇਸ਼ ਦੇ ਜਿਹੜੇ ਆਵਾਜਾਈ ਮੰਤਰੀ ਹੈ ਨਿਤਿਨ ਗਡਕਰੀ ਜੀ, ਉਹਨਾਂ ਦੀ ਸੋਚ ਹੈ ਵੀ ਮੈਂ ਇਲੈਕਟ੍ਰਿਕ ਯਾਨੀ ਕਿ ਕਾਰਾਂ ਵਗੈਰਾ ਲੈ ਕੇ ਆਵਾਂ। ਅੱਜ ਟੈਸਲਾ ਵਰਗੇ ਦੇ ਜਿਹੜੇ CEO ਹੈ ਉਹ ਹਿੰਦੁਸਤਾਨ ਨਾਲ ਹੱਥ ਮਿਲਾਉਣ ਨੂੰ ਤਿਆਰ ਹੈ। ਯਾਨੀ ਕਿ ਬਹੁਤ ਵੱਡੀ ਯਾਨੀ ਕਿ ਇੰਡਸਟਰੀ ਜਿਹੜੀ ਹੈਗੀ ਅੱਜ ਹਿੰਦੁਸਤਾਨ ਦੇ ਵਿੱਚ ਆ ਰਹੀ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋਗੇ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਕਿਸਾਨ ਅੱਜ ਵੀ ਧਰਨੇ 'ਤੇ ਬੈਠੇ ਹਨ। MSP ਨੂੰ ਲੈ ਕੇ ਉਹਨਾਂ ਦੀਆਂ ਜੋ ਮੰਗਾਂ ਸੀਗੀਆਂ, ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਜੋ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਜਦੋਂ ਹੁਣ ਕਿਸਾਨ ਆਪਣੇ ਧਰਨਾ ਦੇਣ ਦਿੱਲੀ ਵਿੱਚ ਜਾ ਰਹੇ ਸਨ ਤਾਂ ਉਹਨੂੰ ਰਾਹ ਵਿੱਚ ਰੋਕ ਕੇ ਇੱਕ ਤਰ੍ਹਾਂ ਦਾ ਪਾਕਿਸਤਾਨ ਦਾ ਬਾਰਡਰ ਬਣਾ ਕੇ ਉਹਨੂੰ ਰੋਕ ਦਿੱਤਾ ਗਿਆ। ਕਿਸਾਨਾਂ ਦੇ ਉੱਪਰ ਤਸ਼ੱਦਦ ਹੋਇਆ, ਅਥਰੂ ਗੈਸ ਦੇ ਗੋਲੇ ਸਿੱਟੇ ਗਏ ਅਤੇ ਇੱਕ ਕਿਸਾਨ ਸੀ ਜਿਸ ਦੇ ਸਿਰ ਵਿੱਚ ਗੋਲੀ ਵੱਜੀ, ਸ਼ੁਭਦੀਪ ਜੀ। ਤਾਂ ਜਿਸ ਕਾਰਨ ਹੁਣ BJP ਦੇ ਲੀਡਰ ਨੇ, ਜਿਹੜੇ ਉਮੀਦਵਾਰ ਨੇ, ਜਦੋਂ ਉਹ ਕਿਸਾਨਾਂ ਵਿੱਚ ਜਾਂਦੇ ਨੇ ਤਾਂ ਉਹਨਾਂ ਦਾ ਵਿਰੋਧ ਹੋ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਦੇ ਹਾਲਾਤ ਕੀ ਨੇ BJP ਦੇ?
ਦੇਖੋ, ਐਸੀ ਗੱਲ ਨਹੀਂ, ਜਿਹੜੇ ਕਿਸਾਨ ਹੈ ਸਾਡੇ ਭਰਾ ਹੈ, ਸਾਡੇ ਦੇਸ਼ ਦੇ ਅੰਨਦਾਤਾ ਹੈ। BJP ਨੇ ਕਿਤੇ ਵੀ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਰੱਖਿਆ।
ਤੇ ਪ੍ਰਧਾਨ ਮੰਤਰੀ ਜੀ ਨੇ ਸਾਡੇ ਵਣਿਜ ਮੰਤਰੀ ਪਿਊਸ਼ ਗੋਇਲ ਜੀ ਨੂੰ ਤੇ ਖੇਤੀਬਾੜੀ ਮੰਤਰੀ ਮੁੰਡੇ ਜੀ ਨੂੰ ਯਾਨੀ ਕਿ ਮੀਟਿੰਗ ਵਾਸਤੇ ਭੇਜਿਆ ਸੀ। ਕਮ ਸੇ ਕਮ 6-7 ਮੀਟਿੰਗਾਂ ਹੋਈਆਂ ਤੇ ਨਹੀਂ ਕੋਈ ਗੱਲ ਪੂਰ ਚੜ੍ਹ ਸਕੀ। ਅਸੀਂ ਇਲੈਕਸ਼ਨ ਤੋਂ ਬਾਅਦ ਯਾਨੀ ਕਿ ਕੋਸ਼ਿਸ਼ ਕਰਾਂਗੇ ਵੀ ਅਸੀਂ ਜਿਹੜੇ ਸਾਡੇ ਕਿਸਾਨ ਭਰਾ ਹੈ, ਉਹਨਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਹੁਣ ਤੱਕ ਮੋਦੀ ਜੀ ਦਾ ਜੇ ਤੁਸੀਂ ਰਿਕਾਰਡ ਦੇਖਿਆ ਜਾਵੇ ਤਾਂ 2014 ਤੋਂ ਬਾਅਦ 2024 ਤੱਕ ਅੱਜ ਯਾਨੀ ਕਿ ਉਹਨਾਂ ਦੀ ਇਨਕਮ ਆਫ ਸੋਰਸ ਵਿੱਚ ਵਾਧਾ ਹੋਇਆ ਹੈ।
ਪਰ ਆਪਾਂ ਕਿਤੇ ਨਾ ਕਿਤੇ ਕਿਸਾਨਾਂ ਨੂੰ ਸਮਝਾਉਣ 'ਚ ਅਸਮਰੱਥ ਰਹੇ ਆਂਗੇ। ਮਹਾਰਾਣੀ ਪ੍ਰਨੀਤ ਕੌਰ ਹੈ, ਉਹਦਾ ਕਾਫੀ ਵਿਰੋਧ ਹੋ ਰਿਹਾ। ਹੰਸਰਾਜ ਹੰਸ ਜੀ ਕਲਾਕਾਰ ਵੀ ਨੇ, ਸੂਫੀ ਗਾਇਕ ਨੇ, ਇੱਕ ਨੇਕ ਇਨਸਾਨ ਨੇ, ਉਹਨਾਂ ਦਾ ਵੀ ਕਾਫੀ ਵਿਰੋਧ ਹੋ ਰਿਹਾ ਜੀ।
ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ, ਇਹ ਸਿਰਫ ਜਿਹੜੇ ਲਾਲ ਫੀਤਾਸ਼ਾਹੀ 1-2% ਜਿਹੜੇ ਕਾਮਰੇਡ ਲੌਬੀ ਲੋਕ ਹੈ, ਉਹ ਸਿਰਫ ਕਿਸਾਨਾਂ ਦਾ ਨਾਂ ਵਰਤ ਕੇ ਯਾਨੀ ਕਿ ਇੱਦਾਂ ਦੀ ਐਜੀਟੇਸ਼ਨਾਂ ਕਰ ਰਹੇ ਹੈ। ਤੇ ਜਿਹੜਾ ਅਸਲੀ ਕਿਸਾਨ ਹੈ, ਜਿਹੜਾ ਸਾਡਾ ਖੇਤ ਦੇ ਵਿੱਚ ਮਿਹਨਤ ਕਰਕੇ ਕਿਸਾਨ ਹੈ, ਉਹ ਤਾਂ ਇਸ ਤਰੀਕ ਗੱਲ ਨੂੰ ਮੰਨਦਾ ਹੀ ਨਹੀਂ ਹੈਗਾ। ਉਹ ਤਾਂ ਕਹਿੰਦਾ ਵੀ ਮੋਦੀ ਸਾਹਿਬ ਨੇ ਸਾਡਾ ਜਿਹੜਾ ਯਾਨੀ ਕਿ ਜਿਹੜੀ ਸਾਡਾ MSP ਉਹਦੇ 'ਚ ਵਾਧਾ ਕੀਤਾ ਹੈ। ਮੋਦੀ ਸਾਹਿਬ ਹਮੇਸ਼ਾ ਕਹਿੰਦਾ ਵੀ ਜਿਹੜਾ ਕਣਕ ਹੈ, ਜੀਰੀ ਹੈ ਜਾਂ ਜਿਹੜੀਆਂ ਫਸਲਾਂ ਦੇ ਸਾਡੀ ਕਮਿਟਮੈਂਟ ਹੈ ਵੀ ਉਹ ਅਸੀਂ ਪੂਰਾ ਕਰ ਰਹੇ ਹਾਂ, ਕਿਸੇ ਤਰ੍ਹਾਂ ਦਾ ਕੋਈ ਪਿੱਛੇ ਨਹੀਂ ਹਟੇ। ਹੁਣ ਤੁਸੀਂ ਜਿੰਸ ਦੀਆਂ ਫਸਲਾਂ ਦਾ ਦੇਖੋ, ਸਾਰੇ ਨਾਲ ਦੀ ਨਾਲ ਕਣਕ ਬਾਅਦ ਦੇ ਵਿੱਚ ਤੁਲਦੀ ਹੈ, ਪਹਿਲਾਂ ਯਾਨੀ ਕਿ ਜਿਹਦਾ ਉਹਦਾ MSP ਉਹਦੇ ਅਕਾਊਂਟ 'ਚ ਆਉਂਦਾ, ਕਿਸਾਨ ਦੇ ਅਕਾਊਂਟ 'ਚ ਆਉਂਦਾ। ਕਿਸੇ ਤਰ੍ਹਾਂ ਦਾ ਕੋਈ ਲਿਫਟਿੰਗ ਦੀ ਹੈ, ਕੋਈ ਹੋਰ ਪ੍ਰੋਬਲਮਾਂ ਨੇ, ਕਿਸੇ ਵੀ ਤਰ੍ਹਾਂ ਦੀ ਯਾਨੀ ਕਿ ਪ੍ਰੋਬਲਮ ਆ ਜਿਹੜੀ ਹੈਗੀ ਕੇਂਦਰ ਸਰਕਾਰ ਵੱਲੋਂ ਨਹੀਂ ਕੀਤੀ ਜਾ ਰਹੀ।
ਸਰ, ਅੱਜ ਦੇਖਿਆ ਜਾਵੇ ਅੱਜ ਅੰਤਰਰਾਸ਼ਟਰੀ ਮਜ਼ਦੂਰ ਦਿਹਾੜਾ ਗਾ, ਮਜ਼ਦੂਰ ਦਿਹਾੜਾ ਤੇ ਮਨਾਇਆ ਵੀ ਜਾ ਰਿਹਾ ਹੈ ਲੇਬਰ ਵੱਲੋਂ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦੇ ਖੁਸ਼ੀ ਸੀ ਮਨ 'ਚ ਕਿ ਅੱਜ ਸਾਰੇ ਇਕੱਠੇ ਹੋਏ ਨੇ। ਲੇਕਿਨ 7 ਵਜੇ ਉਹ ਦੱਸ ਰਹੇ ਸੀ ਅਸੀਂ 7 ਵਜੇ ਦੇ ਆਏ ਹੋਏ ਹਾਂ ਟੀਫਨ ਲੈ ਕੇ। ਜਿਨ੍ਹਾਂ ਦੀਆਂ ਦਿਹਾੜੀਆਂ ਨਹੀਂ ਲੱਗੀਆਂ ਉਹਨਾਂ ਦੇ ਚਿਹਰੇ 'ਤੇ ਇਹ ਮਾਯੂਸੀ ਵੀ ਸੀ ਕਿ ਸਰਕਾਰੀ ਅਫਸਰਾਂ ਨੂੰ ਤਾਂ ਛੁੱਟੀਆਂ ਨੇ, ਸਰਕਾਰੀ ਮੁਲਾਜ਼ਮਾਂ ਨੂੰ, ਜੋ ਮਜ਼ਦੂਰ ਹੈ ਉਹਨਾਂ ਵਾਸਤੇ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਕੀ ਕਰ ਰਹੀ ਹੈ ਕੀ? ਤੇ ਇੱਕ ਉਹਨਾਂ ਦੀ ਹੋਰ ਮੰਗ ਸੀ ਕਿ ਜੇ ਅੱਜ ਅੰਤਰਰਾਸ਼ਟਰੀ ਦਿਹਾੜਾ ਮਨਾਇਆ ਜਾ ਰਿਹਾ ਹੈ ਤਾਂ ਸਰਕਾਰੀ ਮੁਲਾਜ਼ਮਾਂ ਨੂੰ ਛੁੱਟੀ ਕਿਉਂ? ਜੇ ਛੁੱਟੀ ਮਿਲੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਇੱਕ ਦਿਨ ਦੀ ਸੈਲਰੀ ਜੋ ਹੈ ਮਜ਼ਦੂਰਾਂ ਦੇ ਖਾਤੇ ਵਿੱਚ ਆਉਣੀ ਚਾਹੀਦੀ ਸੀ। ਇਸ ਵਾਸਤੇ ਤੁਹਾਡੇ ਜਿਵੇਂ ਇਲੈਕਸ਼ਨ ਨੇ, ਇਸ ਵਿੱਚ ਕੋਈ ਚੋਣ ਮੈਨੀਫੈਸਟੋ ਜਾਰੀ ਕੀਤਾ ਜਾਵੇਗਾ ਕਿ ਮਜ਼ਦੂਰਾਂ ਦੇ ਜੋ ਮਜ਼ਦੂਰ ਦਿਹਾੜਾ ਮਨਾਇਆ ਜਾਂਦਾ ਉਹਨਾਂ ਵਾਸਤੇ ਸਰਕਾਰ ਕੁਛ ਕਰੇਗੀ? ਕਿਉਂਕਿ ਜੇ ਕਿਤੇ ਕੋਠੇ ਤੋਂ ਗਿਰ ਕੇ ਜਾਂ ਕਿਸੇ ਪਾਸੋਂ ਉਹਨਾਂ ਦੀ ਡੈਥ ਹੋ ਜਾਂਦੀ, ਲੱਤ ਬਾਂਹ ਟੁੱਟ ਜਾਂਦੀ ਹੈ, ਤਾਂ ਜਿਸ ਦੇ ਘਰੇ ਕੰਮ ਕਰ ਰਹੇ ਹੁੰਦੇ ਹਨ ਤਾਂ ਉਹ ਉਸ ਦੀ ਪੱਟੀ ਕਰਾ ਕੇ ਇੱਕ ਵਾਰ ਉਹਨੂੰ ਘਰੇ ਛੱਡ ਦਿੰਦੇ, ਮੁੜ ਕੇ ਉਹਨਾਂ ਦਾ ਕੋਈ ਪਤਾ ਲੈਣ ਵੀ ਨਹੀਂ ਆਉਂਦਾ।
ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਅੰਤਰਰਾਸ਼ਟਰੀ ਜਿਹੜਾ ਮਜ਼ਦੂਰ ਦਿਵਸ ਹੈ ਉਸ 'ਤੇ ਸਾਰਿਆਂ ਨੂੰ ਵਧਾਈ ਦਿੰਦਾ, ਤੇ ਦੂਸਰੇ ਪਾਸੇ ਮੈਂ ਇਹ ਗੱਲ ਕਰਦਾ ਵੀ 2014 ਦੇ ਨਾਲ ਹੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਸ਼ਰਮ ਰੁਜ਼ਗਾਰ ਯਾਨੀ ਕਿ ਯੋਜਨਾ ਦਾ ਯਾਨੀ ਕਿ ਆਰੰਭਿਆ ਸੀਗਾ, ਜਿਹਦੇ ਵਿੱਚ ਮਜ਼ਦੂਰ ਨੂੰ ਮੇਰੇ ਖਿਆਲ 'ਚ 100 ਕੁ ਰੁਪਏ ਮਹੀਨਾ ਯਾਨੀ ਕਿ ਜਿਹੜਾ ਹੈਗਾ ਉਹਦਾ ਇੰਸ਼ੋਰੈਂਸ ਹੁੰਦਾ ਸੀਗਾ। ਬਾਕਾਇਦਾ ਕੋਈ ਕੈਜੁਅਲਟੀ ਹੋ ਜਾਂਦੀ ਹੈ, ਕਿਸੇ ਤਰ੍ਹਾਂ ਦਾ ਕੋਈ ਸੱਟ ਫੇਟ ਲੱਗਦੀ ਹੈ, ਤਾਂ ਉਹਦਾ ਬੈਨੀਫਿਟ ਦਿੱਤਾ ਜਾਂਦਾ ਸੀਗਾ।
ਸਰ, ਇੱਕ ਰੋਕਾਂਗਾ, ਜੇਕਰ ਗੱਲ ਕੀਤੀ ਜਾਵੇ ਨਾ ਵੀ ਪੰਜਾਬ ਸਰਕਾਰ ਤਾਂ ਕਿਸੇ ਹੋਰ ਪਾਰਟੀ ਦੀ ਬਣ ਜਾਂਦੀ ਹੈ, ਸੈਂਟਰ ਸਰਕਾਰ BJP ਦੀ ਹੈ, ਕਿਤੇ ਨਾ ਕਿਤੇ ਇਹ ਸਕੀਮਾਂ ਸੈਂਟਰ ਵੱਲੋਂ ਆਉਂਦੀਆਂ ਨੇ ਤਾਂ ਇੰਪਲੀਮੈਂਟ ਨਹੀਂ ਹੋ ਪਾਉਂਦੀਆਂ।
ਦੇਖੋ, ਇਹ ਤਦੀ ਮੋਦੀ ਜੀ ਕਹਿੰਦੇ ਆ ਵੀ ਡਬਲ ਇੰਜਨ ਵਾਲੀ ਸਰਕਾਰ। ਹੁਣ ਅੱਜ ਯੋਜਨਾਵਾਂ ਜਿੰਨੀਆਂ ਵੀ ਤੁਸੀਂ ਲਗਾ ਲਓ, ਹਰਿਆਣਾ ਸਾਡੀ ਸਰਕਾਰ ਹੈ, ਯੂਪੀ ਸਾਡੀ ਸਰਕਾਰ ਹੈ, 14 ਸਟੇਟਾਂ 'ਚ ਸਾਡੀਆਂ ਸਰਕਾਰਾਂ ਨੇ। ਜਿੱਥੇ ਸਾਡੀਆਂ ਸਰਕਾਰਾਂ ਉੱਥੇ ਕੇਂਦਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਸਾਡੇ ਮਜ਼ਦੂਰਾਂ ਨੂੰ ਲੈ ਕੇ, ਸਾਡੇ ਕਿਸਾਨਾਂ ਨੂੰ ਲੈ ਕੇ, ਉਹ 100% ਇੰਪਲੀਮੈਂਟ ਹੁੰਦੀ ਹੈ।
ਜੇਕਰ ਮੈਡੀਕਲ ਦੀ ਗੱਲ ਕੀਤੀ ਜਾਵੇ, ਉਹ ਘਾਬਦਾਂ PGI ਬਣਿਆ, ਜਦੋਂ ਬਣਿਆ ਗਾ ਤਾਂ ਉੱਥੇ ਕਿਸਾਨਾਂ ਨਾਲ ਇਹ ਵਾਅਦਾ ਕੀਤਾ ਗਿਆ ਸੀ, ਜਿਨ੍ਹਾਂ ਨੇ ਜਗ੍ਹਾ ਦਿੱਤੀ ਸੀ ਆਪਣੀ, ਕਿ ਜਦੋਂ ਇੱਥੇ PGI ਬਣੇਗਾ ਤਾਂ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਪੰਜਾਬ ਦੇ ਜੋ ਬੱਚੇ ਹਨ ਬੇਰੁਜ਼ਗਾਰ ਹਨ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਇੱਥੇ ਰੁਜ਼ਗਾਰ ਮਿਲੇਗਾ। ਲੇਕਿਨ ਪੰਜਾਬ ਦੀਆਂ ਜੋ ਕੁਝ ਨਰਸਾਂ ਹਨ, 18-19 ਨਰਸਾਂ ਉੱਥੇ ਧਰਨੇ 'ਤੇ ਬੈਠੀਆਂ ਨੇ 1.5-2 ਸਾਲ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਮਿਹਨਤ ਕੀਤੀ, ਜਦੋਂ ਉੱਥੇ ਮਰੀਜ਼ ਨਹੀਂ ਆਉਂਦੇ ਸੀਗੇ, ਲੋਕ ਕੈਂਪ ਲਗਾਏ, ਲੋਕਾਂ ਦੇ ਘਰੇ ਗਈਆਂ ਗਰਮੀ ਸਰਦੀ ਵਿੱਚ, ਲੇਕਿਨ ਅੱਜ ਜਦੋਂ ਉੱਥੇ ਭਰਤੀ ਹੋਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਨਵਾਂ ਸਟਾਫ ਰੱਖਿਆ ਗਿਆ ਤਾਂ ਸਾਨੂੰ ਦੱਸਿਆ ਵੀ ਨਹੀਂ ਗਿਆ ਕਿ ਅਸੀਂ ਭਰਤੀ ਕਰ ਰਹੇ ਹਾਂ, ਤੁਸੀਂ ਆਪਣੇ ਕੋਈ ਟੈਸਟ ਦੀ ਤਿਆਰੀ ਕਰ ਲਓ। ਤਾਂ ਖੜ੍ਹੇ ਪੈਰ ਜਦੋਂ ਉਹ ਕੰਮ 'ਤੇ ਗਈਆਂ ਤਾਂ ਉਹਨਾਂ ਨੂੰ ਕੰਮ ਤੋਂ ਕੱਢ ਦਿੱਤਾ ਗਿਆ। ਅਰਵਿੰਦ ਖੰਨਾ ਜੀ ਨੂੰ ਵੀ ਨਹੀਂ ਮਿਲੇ, ਉਹਨਾਂ ਨਾਲ ਵੀ ਉਹਨਾਂ ਨੂੰ ਅਰਵਿੰਦ ਖੰਨਾ ਜੀ ਨੇ ਭਰੋਸਾ ਦਿੱਤਾ ਕਿ ਮੋਦੀ ਜੀ ਦੁਆਰਾ ਏਮਜ਼ ਦਾ ਜੋ ਹੈ ਉਦਘਾਟਨ ਹੋਣਾ ਗਾ ਔਨਲਾਈਨ, ਇਹਨੂੰ ਹੋ ਲੈਣ ਦਿਓ, 25 ਤਰੀਕ ਤੋਂ ਬਾਅਦ ਤੁਹਾਡੀ ਭਰਤੀ ਕਰਾ ਦਿੱਤੀ ਜਾਵੇਗੀ। ਲੇਕਿਨ ਉਸ ਤੋਂ ਬਾਅਦ ਵੀ ਕੋਈ ਹੱਲ ਨਾ ਹੋਇਆ, ਜਿਸ ਤੋਂ ਬਾਅਦ ਉਹਨਾਂ ਨੇ ਫੇਰ ਧਰਨਾ ਦਿੱਤਾ ਜੀ। ਹਾਲੇ ਵੀ ਉਹ ਧਰਨੇ 'ਤੇ ਬੈਠੀਆਂ ਨੇ।
ਦੇਖੋ, 2000 ਜਦੋਂ ਇਹਦਾ ਸ਼ਿਲਾਨਿਆਸ ਰੱਖਿਆ ਗਿਆ ਸੀਗਾ, ਮੇਰੇ ਖਿਆਲ 'ਚ ਉਦੋਂ ਕਾਂਗਰਸ ਦੀ ਸਰਕਾਰ ਸੀ। ਉਦੋਂ ਸਿਰਫ ਉਹਨਾਂ ਨੇ ਸਿਰਫ ਤੇ ਸਿਰਫ ਨੀਂਹ ਪੱਥਰ ਰੱਖਿਆ ਗਿਆ ਸੀਗਾ। ਉਹਨਾਂ ਨੇ
ਸਿੰਗਲਾ ਸਾਹਿਬ ਦਾ ਕਹਿੰਦਾ ਮੈਂ ਲੈ ਕੇ ਆਇਆ।
ਸਿੰਗਲਾ ਸਾਹਿਬ ਨੇ ਚਲੋ ਲੈ ਕੇ ਆਏ ਆ ਤਾਂ ਉਹਨਾਂ ਦਾ ਧੰਨਵਾਦ, ਤੇ ਉਹਨਾਂ ਨੇ ਸਿਰਫ ਨੀਂਹ ਪੱਥਰ ਰਖਾਇਆ। ਉਸ ਤੋਂ ਬਾਅਦ ਜਿਵੇਂ ਫਰਜ਼ ਕਰੋ ਮਸਤੂਆਣਾ ਸਾਹਿਬ, ਸਾਡੇ CM ਸਾਹਿਬ ਨੇ ਵੀ ਇੱਦਾਂ ਹੀ ਨੀਂਹ ਪੱਥਰ ਰੱਖਿਆ ਸੀਗਾ, ਇਸ ਤਰ੍ਹਾਂ ਹੀ ਸਿੰਗਲਾ ਸਾਹਿਬ ਨੇ ਵੀ ਨੀਂਹ ਪੱਥਰ ਰੱਖਿਆ ਸੀ। ਇਹ 10 ਸਾਲਾਂ ਦੇ ਵਿੱਚ ਜੇ ਇਹਨੂੰ ਪੂਰਾ ਕਰਵਾਇਆ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਯਾਨੀ ਕਿ ਕੇਂਦਰ ਸਰਕਾਰ ਦੇ।
ਸਰ, ਜਦੋਂ ਇਹ ਹੁਣ ਪੂਰਾ ਹੋ ਰਿਹਾ ਹੈ, ਲੇਕਿਨ ਹੁਣ ਨਵਾਂ ਇੱਕ ਉਦਘਾਟਨ ਹੋਇਆ ਗਾ, ਹਸਪਤਾਲ ਵਿੱਚ ਲੋਕ ਮੁਲਾਜ਼ਮਾਂ ਦੀ ਤਾਂ ਲੋੜ ਪੈਣੀ ਹੈ, ਤਾਂ ਇਹਨਾਂ 18-19 ਨਰਸਾਂ ਨੂੰ ਉੱਥੇ ਐਡਜਸਟ ਕੀਤਾ ਜਾ ਸਕਦਾ ਨਾ ਦੇਖਿਆ ਜਾਵੇ ਤਾਂ। ਬਾਹਰਲੇ ਸਟੇਟਾਂ ਤੋਂ ਲਿਆ ਕੇ, ਜੋ ਉਹਨਾਂ ਦਾ ਇੱਕ ਇਹ ਵੀ ਇਲਜ਼ਾਮ ਸੀ ਕਿ ਬਾਹਰਲੇ ਸਟੇਟਾਂ ਤੋਂ ਲਿਆ ਕੇ ਇੱਥੇ ਰੱਖੇ ਜਾ ਰਹੇ ਨੇ ਜੀ, ਕਿਤੇ ਨਾ ਕਿਤੇ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ।
ਦੇਖੋ, ਸਾਡੇ ਜਿਹੜੇ ਪ੍ਰਦੇਸ਼ ਦੇ ਵਾਈਸ ਪ੍ਰਧਾਨ ਹੈ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਅਰਵਿੰਦ ਖੰਨਾ ਜੀ, ਸਾਡੀ ਉਹਨਾਂ ਨਾਲ ਵੀ ਇੱਕ ਦੋ ਵਾਰੀ ਚਰਚਾ ਹੋਈ ਹੈ। ਉਹਨਾਂ ਨੇ ਵੀ ਲੈਟਰ ਯਾਨੀ ਕਿ ਸਾਡੇ ਸਿਹਤ ਮੰਤਰੀ ਸਾਹਿਬ ਨੂੰ ਲਿਖਿਆ ਅਤੇ ਇੱਕ ਦੋ ਵਾਰੀ ਜਾ ਕੇ ਵੀ ਆਏ, ਕਿਉਂਕਿ ਇਲੈਕਸ਼ਨ ਈਅਰ ਸੀਗਾ, ਕਿਸੇ ਤਰ੍ਹਾਂ ਦਾ ਕੋਈ ਠੋਸ ਇੱਦਾਂ ਦਾ ਫੈਸਲਾ ਨਹੀਂ ਲੈ ਸਕਦੇ ਸੀ, ਕੋਈ ਨਵੀਂ ਰਿਕਰੂਟਮੈਂਟ ਕਰਕੇ ਵੀ ਉਹਨਾਂ ਨੂੰ ਐਡਜਸਟ ਕੀਤਾ ਜਾਵੇ।
ਕਿਤੇ ਨਾ ਕਿਤੇ ਪ੍ਰਾਈਵੇਟ ਨੌਕਰੀ ਸੀ ਜੀ।
ਮੇਰੇ ਖਿਆਲ ਦੇ ਵਿੱਚ ਪ੍ਰਾਈਵੇਟ ਕੰਟਰੈਕਟ ਬੇਸ ਤੇ ਸੀਗੇ। ਹੁਣ ਜਦੋਂ ਸਾਡੀ ਸਰਕਾਰ ਜਦੋਂ ਬਣੂਗੀ, ਅਸੀਂ ਇਸ ਚੀਜ਼ ਨੂੰ ਬਿਲਕੁਲ ਸੀਰੀਅਸਲੀ, ਯਾਨੀ ਕਿ ਮੈਂ ਕਹਿਣਾ, ਕਿਉਂਕਿ ਅਰਵਿੰਦ ਖੰਨਾ ਜੀ ਜਿਹੜੀ ਕੋਈ ਗੱਲ ਕਰਦੇ ਆ, ਉਹ ਸੋਲਿਡ ਗੱਲ ਕਰਦੇ ਆ। ਉਹ ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦੀ ਗੱਲ ਨਹੀਂ ਕਰਦੇ ਵੀ ਜਿਹੜੀ ਜਿਵੇਂ ਫਰਜ਼ ਕਰੋ ਤੁਸੀਂ ਕਹਿੰਦੇ ਹੋ ਵੀ ਜਦੋਂ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਵੀ ਅਸੀਂ ਉਰੇ ਨੌਕਰੀਆਂ ਦੇਵਾਂਗੇ, ਐਂ ਕਰਾਂਗੇ, ਉਹ ਸਿਰਫ ਯਾਨੀ ਕਿ ਕਾਂਗਰਸ ਦੇ ਯਾਨੀ ਕਿ ਜਿਹੜੇ ਇੱਦਾਂ ਦੇ ਸ਼ਗੂਫੇ ਹੁੰਦੇ ਹੈਗੇ ਸਿਰਫ ਵੋਟਾਂ ਲੈਣ ਵਾਸਤੇ।
ਉਦੋਂ ਪੰਜਾਬ ਸਰਕਾਰ ਦੁਆਰਾ ਕਿਹਾ ਗਿਆ ਸੀ।
ਬੀਜੇਪੀ ਜਿਹੜਾ ਵੀ ਕੋਈ ਵਾਅਦਾ ਕਰਦੀ ਹੈ, ਉਹ ਸੋਲਿਡ ਵਾਅਦਾ ਕਰਦੀ ਹੈ। ਦੇਖੋ, ਮੇਰੇ ਕੋਲ ਜ਼ਿੰਮੇਵਾਰੀ ਮਿਲੀ ਪਹਿਲਾਂ ਮੈਨੂੰ, ਮੈਂ ਰੇਲਵੇ ਬੋਰਡ ਦਾ ਮੈਂਬਰ ਬਣਾਇਆ। ਜਿੰਨੀ ਕੁ ਮੇਰੀ ਪੋਜੀਸ਼ਨ ਸੀ, ਮੈਂ ਸੰਗਰੂਰ ਦਾ ਰੇਲਵੇ ਸਟੇਸ਼ਨ ਨੂੰ ਯਾਨੀ ਕਿ ਅਪਗ੍ਰੇਡ ਕਰਾਉਣ ਲਈ ਮੈਂ ਇਹਦੀ ਜਿਹੜਾ ਅੰਮ੍ਰਿਤ ਭਾਰਤ ਸਕੀਮ ਦੇ ਵਿੱਚ ਇਹਦਾ ਨਾਮ ਪਵਾਇਆ। ਅੱਜ ਸੰਗਰੂਰ ਦੇ ਨਾਲ ਯਾਨੀ ਕਿ ਹੋਰ ਧੂਰੀ ਦਾ ਸੀਗਾ, ਮੈਂ ਚਾਰ ਪੰਜ ਜਿਹੜੇ ਮਲੇਰਕੋਟਲਾ ਸੀਗਾ, ਆਉਣ ਵਾਲੇ ਟਾਈਮ ਦੇ ਵਿੱਚ ਸੁਨਾਮ, ਲਹਿਰਾ ਗਾਗਾ ਅਤੇ ਇਹ ਵੀ ਰੇਲਵੇ ਸਟੇਸ਼ਨ ਅੰਮ੍ਰਿਤ ਭਾਰਤ ਸਕੀਮ ਦੇ ਵਿੱਚ ਪੈਣ ਜਾ ਰਹੇ ਹੈ। ਇਹ ਸਾਡਾ ਕੋਈ ਵੀ ਵਰਕਰ ਹੈ, ਉਹ ਕੋਸ਼ਿਸ਼ ਇਹ ਕਰਦਾ ਵੀ ਜੇ ਮੇਰੇ ਕੋਲ ਪਾਵਰ ਹੈ ਵੀ ਮੈਂ ਕੋਈ ਨਾ ਕੋਈ ਸਾਡੇ ਸ਼ਹਿਰ ਲਈ, ਸਾਡੇ ਸਿਟੀ ਲਈ ਮੈਂ ਕੁਛ ਕਰਾਂ। ਅਤੇ ਮੈਂ ਵੀ ਉਦੋਂ ਯਾਨੀ ਕਿ ਜਿਹੜੇ ਇਹ ਤਿੰਨ ਚਾਰ ਰੇਲਵੇ ਸਟੇਸ਼ਨ ਸੀ, ਉਹਨੂੰ ਅੰਮ੍ਰਿਤ ਭਾਰਤ ਸਕੀਮ ਦੇ ਵਿੱਚ ਯਾਨੀ ਕਿ ਇਹਨਾਂ ਨੂੰ ਪਵਾਇਆ। ਅੱਜ ਸੰਗਰੂਰ ਦਾ ਰੇਲਵੇ ਸਟੇਸ਼ਨ ਦੇਖੋ, ਇੰਟਰਨੈਸ਼ਨਲ ਪੱਧਰ ਦਾ ਯਾਨੀ ਕਿ ਜਿਹੜਾ ਰੇਲਵੇ ਸਟੇਸ਼ਨ ਉਹ ਬਣ ਕੇ ਤਿਆਰ ਹੋ ਰਿਹਾ।
ਸਰ, ਇੱਕ ਹੋਰ ਵਿਰੋਧੀਆਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਦਾ ਸੰਗਰੂਰ ਤੋਂ ਹਾਲੇ ਤੱਕ ਕੋਈ ਵੀ ਕੈਂਡੀਡੇਟ ਨਹੀਂ ਐਲਾਨਿਆ ਜਾ ਰਿਹਾ। ਉਹਨਾਂ ਦਾ ਕਹਿਣਾ ਸੀ ਕਿ ਬੀਜੇਪੀ ਦੀ ਕੋਈ ਟਿਕਟ ਲੜਨ ਵਾਸਤੇ ਤਿਆਰ ਨਹੀਂ, ਕਿਉਂਕਿ ਵਿਰੋਧ ਕਾਫੀ ਹੋ ਰਿਹਾ ਪਿੰਡਾਂ ਵਿੱਚ ਕਿਸਾਨਾਂ ਦੁਆਰਾ।
ਦੇਖੋ ਗੁਰੀ ਜੀ, ਪਹਿਲਾਂ ਤੁਸੀਂ ਇੱਕ ਗੱਲ ਦਾ ਨਾਲ ਸਹਿਮਤ ਹੋ ਵੀ ਅੱਜ ਵੀ ਭਾਰਤੀ ਜਨਤਾ ਪਾਰਟੀ ਨੂੰ ਕੋਈ ਕੈਂਡੀਡੇਟ ਨਾ ਮਿਲੇ, ਇੱਕ ਹਾਸੋਹੀਣੀ ਗੱਲ ਹੈ ਨਾ। ਇਹ ਭਾਰਤੀ ਜਨਤਾ ਪਾਰਟੀ ਅੱਜ ਵਰਲਡ ਦੀ, ਦੇਸ਼ ਦੀ ਸਾਰਿਆਂ ਨਾਲੋਂ ਲਾਰਜੈਸਟ ਪਾਰਟੀ ਹੈ। ਅੱਜ ਇਹਨਾਂ ਕੋਲ ਬੰਦਿਆਂ ਦੀ ਕਮੀ ਹੈ। ਅੱਜ ਦੋ ਵਾਰੀ ਸਰਕਾਰ ਚਲਾ ਚੁੱਕੀ, ਤੀਜੀ ਵਾਰੀ 400 ਸੀਟਾਂ ਲੈ ਕੇ ਤੀਸਰੀ ਵਾਰੀ ਸਰਕਾਰ ਬਣਾਉਣ ਜਾ ਰਹੀ ਹੈ। ਅਤੇ ਸਾਡੇ ਇੱਕ ਪ੍ਰੋਸੈਸ ਹੈ, ਸਾਡੇ ਜਿਹੜਾ ਪਾਰਲੀਮੈਂਟਰੀ ਬੋਰਡ ਹੈ ਉਹ ਫੈਸਲਾ ਲੈਂਦਾ। ਪਾਰਲੀਮੈਂਟਰੀ ਬੋਰਡ ਦੀ ਕੋਈ ਮੀਟਿੰਗ ਨਹੀਂ ਹੋਈ ਅਤੇ ਅੱਜ ਮੇਰੇ ਖਿਆਲ 'ਚ ਮੀਟਿੰਗ ਰੱਖੀ ਹੋਈ ਹੈ ਅਤੇ ਇੱਕ ਨਾ ਅੱਧੇ ਦਿਨ ਦੇ ਵਿੱਚ ਨੀਚੇ ਵਰਕਰਾਂ ਦੀ ਜਿਹੜੀ ਰਾਏ ਗਈ ਹੈ, ਉਸ ਦੇ ਮੁਤਾਬਕ ਤਕਰੀਬਨ ਅੱਜ ਅਸੀਂ ਕੈਂਡੀਡੇਟ ਫਾਈਨਲ ਹੋ ਜਾਏਗਾ।
ਸਰ, ਇੱਕ ਹੋਰ ਇਹਨਾਂ ਵੱਲੋਂ ਜੋ ਹੈ ਵਿਰੋਧੀ ਧਿਰਾਂ ਵੱਲੋਂ ਕਿਹਾ ਜਾਂਦਾ ਹੈਗਾ ਕਿ ਕਾਂਗਰਸੀ ਹੋ ਗਏ, ਅਕਾਲੀ ਹੋ ਗਏ ਅਤੇ ਆਮ ਆਦਮੀ ਪਾਰਟੀ ਵਾਲੇ ਹੋ ਗਏ, ਇਹਨਾਂ ਵੱਲੋਂ ਜਦੋਂ ਆਪਣੀ ਪਾਰਟੀ ਛੱਡ ਕੇ, ਜਿਨ੍ਹਾਂ ਉੱਪਰ ਕਿ ਦੋਸ਼ ਲੱਗੇ ਹੋਏ ਹੁੰਦੇ ਨੇ, ਜਦੋਂ ਬੀਜੇਪੀ ਵਿੱਚ ਜਾਂਦੇ ਹਨ ਤਾਂ ਬੀਜੇਪੀ ਵੱਲੋਂ ਟਿਕਟ ਦੇ ਦਿੱਤੀ ਜਾਂਦੀ ਹੈ। ਬੀਜੇਪੀ ਕੋਲ ਕਿਹੜੀ ਇਹੋ ਜਿਹੀ ਮਸ਼ੀਨ ਹੈ, ਵਾਸ਼ਿੰਗ ਮਸ਼ੀਨ ਹੈ ਵੀ ਜਿਹਦੇ 'ਚ ਧੋ ਕੇ ਉਹਨੂੰ ਸਾਫ਼ ਕਰਕੇ ਵਧੀਆ ਉਹਦਾ ਕਰੈਕਟਰ ਸ਼ੁੱਧ ਕਰ ਲਿਆ ਜਾਂਦਾ ਹੈਗਾ? ਜਿਵੇਂ ਜਿਸ ਤਰ੍ਹਾਂ ਕਿ ਰਵਨੀਤ ਬਿੱਟੂ ਸੀਗਾ, ਕਾਂਗਰਸ ਛੱਡ ਕੇ ਬੀਜੇਪੀ 'ਚ ਰਲ ਗਿਆ ਜੀ, ਤਾਂ ਉਹਨੂੰ ਟਿਕਟ ਦੇ ਦਿੱਤੀ ਗਈ। ਅਤੇ ਬੀਜੇਪੀ ਦੀ ਇੱਕ ਹੋਰ ਵੀ ਇਹ ਪਰਿਭਾਸ਼ਾ ਹੈਗੀ ਕਿ ਪਹਿਲਾਂ ਮੈਂਬਰ ਬਣਦਾ, ਫਿਰ ਮੰਡਲ ਪ੍ਰਧਾਨ ਬਣਦਾ, ਫਿਰ ਜ਼ਿਲ੍ਹਾ ਪ੍ਰਧਾਨ ਬਣਦਾ, ਲੇਕਿਨ ਉਹ ਵਰਕਰ ਕਿਤੇ ਨਾ ਕਿਤੇ ਮਾਯੂਸ ਰਹਿ ਜਾਂਦੇ ਨੇ ਜਿਹੜੇ ਕਿ ਬੀਜੇਪੀ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਹਨ, ਤਾਂ ਟਿਕਟਾਂ ਆ ਕੇ ਬਾਹਰਲਿਆਂ ਨੂੰ ਦੇ ਦਿੱਤੀਆਂ ਜਾਂਦੀਆਂ ਨੇ।
ਦੇਖੋ ਗੁਰੀ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਅੱਜ ਸਭ ਤੋਂ ਵੱਧ ਲੋਕ ਭਾਰਤੀ ਜਨਤਾ ਪਾਰਟੀ 'ਚ ਕਿਉਂ ਆ ਰਹੇ ਆ? ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ, ਵਿਚਾਰਧਾਰਾ ਨੂੰ ਦੇਖ ਕੇ ਆ ਰਹੇ ਆ। ਪਹਿਲਾਂ ਮੈਨੂੰ ਦੱਸੋ ਵੀ ਜਾਖੜ ਸਾਹਿਬ ਅਸੀਂ ਪਾਰਟੀ ਦੇ ਪ੍ਰਧਾਨ ਬਣਾਏ, ਪਾਰਟੀ ਦੇ ਵਿੱਚ ਆਏ, ਕੀ ਉਹਨਾਂ ਤੇ ਕੋਈ ਦਾਗ ਸੀ?
ਉਹ ਆਪਣੇ ਪੁਰਾਣੇ ਪੁਰਾਣੇ ਕਾਰਜਕਰਤਾ ਤਾਂ ਰਹਿ ਗਏ ਨਾ ਜੀ ਕਿਤੇ ਨਾ ਕਿਤੇ।
ਅੱਜ ਬਿੱਟੂ ਜੀ ਆਏ, ਜਿਨ੍ਹਾਂ ਨੂੰ ਐਮਪੀ ਦੀ ਟਿਕਟ ਦਿੱਤੀ, ਕੀ ਉਹਨਾਂ ਤੇ ਕੋਈ ਦਾਗ ਹੈ? ਯਾਨੀ ਕਿ ਕਿੰਨੇ ਵਧੀਆ ਲੀਡਰ ਯਾਨੀ ਕਿ ਕਾਂਗਰਸ ਛੱਡ ਕੇ ਆਏ, ਕਿਉਂ ਆਏ? ਉਹ ਕਿਤੇ ਨਾ ਕਿਤੇ ਯਾਨੀ ਕਿ ਸਹਿਜ ਮਹਿਸੂਸ ਕਰ ਰਹੇ ਸੀ, ਬੀਜੇਪੀ ਦੀਆਂ ਨੀਤੀਆਂ ਤੋਂ ਖੁਸ਼ ਸੀਗੇ, ਇਸੇ ਲਈ ਆਏ। ਬੀਜੇਪੀ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੈ ਵੀ ਅਸੀਂ ਕਰਪਸ਼ਨ ਵਾਲੇ ਨੂੰ ਛੱਡ ਦੇਣਾ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦਾ ਕੋਈ ਉਹ ਹੁੰਦਾ। ਯੂਪੀ 'ਚ ਜਦੋਂ ਮੁਲਾਇਮ ਸਿੰਘ ਲਾਲੂ ਹੋਰਾਂ ਦਾ, ਯਾਦਵ ਹੋਰਾਂ ਦਾ ਰਾਜ ਹੁੰਦਾ ਸੀ, ਉਹ ਮਤ ਪੇਟੀਆਂ ਚੱਕ ਕੇ ਯਾਨੀ ਕਿ ਖੇਤਾਂ 'ਚ ਚਲੇ ਜਾਂਦੇ ਸੀ, ਉਹ ਦਿਨ ਯਾਦ ਹੈ। ਜੇ ਦੇਸ਼ ਦੇ ਵਿੱਚ ਨਵੀਂ ਟੈਕਨੋਲੋਜੀ ਨਾਲ ਯਾਨੀ ਕਿ ਇਹ ਪ੍ਰੋਸੈਸ ਸ਼ੁਰੂ ਹੋਇਆ, ਇਲੈਕਸ਼ਨ ਕਮਿਸ਼ਨ ਨੇ ਪ੍ਰੋਸੈਸ ਸ਼ੁਰੂ ਕੀਤਾ ਹੈ। ਹੁਣ ਪਿੱਛੇ ਜਿਹੇ ਇਲੈਕਸ਼ਨ ਹੋ ਕੇ ਚੁੱਕੀ ਹੈ, ਹਿਮਾਚਲ ਪ੍ਰਦੇਸ਼ ਜਿੱਤੇ, ਤੇਲੰਗਾਨਾ ਕਾਂਗਰਸ ਜਿੱਤੀ, ਉੱਥੇ ਤਾਂ ਈਵੀਐਮ ਸਹੀ ਹੈ।
ਸਹੀ ਹੈ।
ਤੇ ਜੇ ਤਿੰਨ ਸਟੇਟਾਂ ਰਾਜਸਥਾਨ, ਮੱਧ ਪ੍ਰਦੇਸ਼ ਤੇ ਛੱਤੀਸਗੜ੍ਹ ਬੀਜੇਪੀ ਜਿੱਤੀ, ਤਾਂ ਉੱਥੇ ਈਵੀਐਮ ਗਲਤ ਹੈ। ਇਹ ਤਾਂ ਸਿਰਫ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ, ਇਹਨਾਂ ਕੋਲ ਕੋਈ ਏਜੰਡਾ ਨਹੀਂ ਹੈ ਕੋਈ। ਅੱਜ ਦੇਸ਼ ਦੇ ਜਿਹੜੇ ਲੋਕ ਹੈ, 140 ਕਰੋੜ ਲੋਕ, ਉਹ ਮੋਦੀ ਸਾਹਿਬ ਨੂੰ ਪਿਆਰ ਕਰਦੇ ਹੈ। ਉਹ ਅੱਜ ਤੀਸਰੀ ਵਾਰੀ ਯਾਨੀ ਕਿ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣ ਲਈ ਉਤਾਵਲੇ ਹੈ।
ਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਕਿਹਾ ਕਿ ਅਸੀਂ ਪਿੰਡਾਂ ਵਿੱਚ ਵੀ ਜਾ ਰਹੇ ਹਾਂ, ਲੋਕਾਂ ਨਾਲ ਵਿਚਰ ਰਹੇ ਹਾਂ। ਕੁਝ ਕੁ ਕਿਸਾਨ ਜੋ ਕਿ ਲਾਲ ਝੰਡੇ ਵਾਲੇ ਹਨ, ਉਹੀ ਇਹਨਾਂ ਦਾ ਵਿਰੋਧ ਕਰ ਰਹੇ ਹਨ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਵਾਸਤੇ ਵੀ ਮੋਦੀ ਸਾਹਿਬ ਨੇ ਬਹੁਤ ਕੁਝ ਕੀਤਾ ਹੈ ਅਤੇ ਜੋ ਅਸਲ ਕਿਸਾਨ ਹਨ, ਜੋ ਕਿ ਖੇਤੀ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਹਨ, ਉਹ ਮੋਦੀ ਸਾਹਿਬ ਦੇ ਕੋਈ ਜੋ ਹੈ ਵਿਰੋਧ ਨਹੀਂ ਹਨ। ਅਤੇ 13 ਦੀਆਂ 13 ਸੀਟਾਂ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਬੀਜੇਪੀ ਦੀ ਝੋਲੀ ਵਿੱਚ ਪੈਣਗੀਆਂ। ਅਤੇ ਇਹਨਾਂ ਦੁਆਰਾ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਦੀ, ਤਾਂ ਸੰਗਰੂਰ ਦੇ ਕੈਂਡੀਡੇਟ ਦੀ ਜੋ ਇਹਨਾਂ ਨੇ ਗੱਲ ਕੀਤੀ ਹੈ ਕਿ 1-2 ਦਿਨਾਂ ਵਿੱਚ ਸੰਗਰੂਰ ਦੇ ਕੈਂਡੀਡੇਟ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਫਾਸਟ ਨਿਊਜ਼।
1 ਜੂਨ ਨੂੰ ਹੋਣ ਜਾ ਰਹੀਆਂ ਪੰਜਾਬ ਦੇ ਵਿੱਚ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਚੋਣ ਮੈਦਾਨ ਭਖ ਚੁੱਕਿਆ ਹੈ। ਵੱਖ-ਵੱਖ ਰਾਜਨੀਤਿਕ ਪਾਰਟੀ ਦੇ ਆਗੂਆਂ ਵੱਲੋਂ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ ਤੇ ਵੋਟਰਾਂ ਨਾਲ ਜੋ ਸੰਪਰਕ ਹੈ ਸਾਧਨਾ ਸ਼ੁਰੂ ਕਰ ਦਿੱਤਾ ਗਿਆ ਹੈ। ਸਾਡੇ ਨਾਲ ਮੌਜੂਦ ਨੇ ਜੋ ਸ਼੍ਰੋਮਣੀ ਅਕਾਲੀ ਦਲ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ ਬਿਕਰਮਜੀਤ ਸਿੰਘ ਖਾਲਸਾ। ਖਾਲਸਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਜੀ, ਬਹੁਤ ਮਿਹਰਬਾਨੀ।
ਖਾਲਸਾ ਜੀ, ਕਿਵੇਂ ਚੱਲ ਰਹੀ ਹੈ ਤੁਹਾਡੀ ਚੋਣ ਕੈਂਪੇਨ ਜਿਹੜੀ ਹੈਗੀ, ਪਹਿਲਾਂ ਦੱਸੋ।
ਮੇਰਾ ਇਹ ਦੂਸਰਾ ਰਾਊਂਡ ਚੱਲ ਰਿਹਾ ਵਾ। ਪੂਰੇ ਹਲਕੇ ਦੀਆਂ ਸਰਕਲ ਪੱਧਰ ਤੱਕ ਦੀਆਂ ਮੀਟਿੰਗਾਂ ਮੈਂ ਪੂਰੀਆਂ ਕਰ ਲਈਆਂ ਨੇ। ਹੁਣ ਸੈਕੰਡ ਰਾਊਂਡ ਜਿਹੜਾ ਪਿੰਡਾਂ ਦਾ ਵਾ, ਉਹ ਚੱਲ ਰਿਹਾ।
ਲੋਕਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਵਾ ਇਸ ਚੋਣ ਨੂੰ ਲੈ ਕੇ, ਔਰ ਜਿਸ ਤਰੀਕੇ ਨਾਲ ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ ਕਈ ਜਗ੍ਹਾ ਗਰਮੀ ਬਹੁਤ ਸੀ, ਕਈ ਕਈ ਦਿਨ ਮੀਂਹ ਵੀ ਪਿਆ ਵਿੱਚ, ਇਹਨਾਂ ਸਾਰੀਆਂ ਗੱਲਾਂ ਦੇ ਚੱਲਦਿਆਂ ਲੋਕ ਵੱਡੀ ਗਿਣਤੀ ਵਿੱਚ ਸੁਣਨ ਆ ਰਹੇ ਆ। ਮੈਂ ਸਮਝਦਾ ਕਿ ਇਸ ਸਰਕਾਰ ਦੇ ਪ੍ਰਤੀ ਲੋਕਾਂ ਦਾ ਕੋਈ ਬਹੁਤਾ ਵਿਸ਼ਵਾਸ ਨਹੀਂ ਰਿਹਾ ਔਰ ਲੋਕ ਜਿਹੜੇ ਨੇ ਉਹ ਚੇਂਜ ਭਾਲਦੇ ਨੇ, ਔਰ ਉਹ ਚੇਂਜ ਜਿਹੜੀ ਹੈਗੀ ਆ ਉਹ ਲੋਕ ਸਭਾ ਦੀ ਇਲੈਕਸ਼ਨ ਵਿੱਚ 1 ਜੂਨ ਨੂੰ ਤੁਹਾਡੇ ਸਾਹਮਣੇ ਨਜ਼ਰ ਆਵੇਗੀ।
ਖਾਲਸਾ ਜੀ, ਜੇ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ, ਤੁਸੀਂ ਦੇਖੋ ਵੱਖ-ਵੱਖ ਵਰਗਾਂ ਨਾਲ ਵੀ ਤੁਹਾਡਾ ਰਾਬਤਾ ਕਾਇਮ ਹੋ ਰਿਹਾ, ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਵਿਚਰ ਰਹੇ ਹੋ ਇਹਨਾਂ ਚੋਣਾਂ ਨੂੰ ਵਿੱਚ?
ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ 10 ਸਾਲ ਦਾ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਸਮੇਂ ਕੀ ਸਥਿਤੀ ਸੀ।
ਜੇਕਰ ਗੱਲ ਕੀਤੀ ਜਾਵੇ ਤਾਂ ਉਮੀਦਵਾਰਾਂ ਦੀ, ਅੱਜ ਕੱਲ੍ਹ ਇੱਕ ਸੱਤਾ ਨੂੰ ਲੈ ਕੇ, ਸੱਤਾ ਦੀ ਲਾਲਸਾ ਨੂੰ ਲੈ ਕੇ ਜਾਂ ਲੋਕਾਂ ਦੇ ਵਿਚਰਨ ਨੂੰ ਲੈ ਕੇ ਰਾਤੋਂ ਰਾਤ ਜੋ ਉਮੀਦਵਾਰ ਨੇ ਪਾਰਟੀਆਂ ਬਦਲ ਰਹੇ ਨੇ, ਤੁਸੀਂ ਕੀ ਦੇਖਦੇ ਹੋ ਜੀ ਇਹਨਾਂ ਦਾ ਕੀ ਪ੍ਰਭਾਵ ਪਵੇਗਾ ਜੀ?
ਦੇਖੋ ਜੀ, ਜੁੜਨਾ ਤੇ ਜੁੜੇ ਰਹਿਣ 'ਚ ਬੜਾ ਅੰਤਰ ਆ, ਖੜਨਾ ਤੇ ਖੜੇ ਰਹਿਣ 'ਚ ਬੜਾ ਅੰਤਰ ਆ। ਬਹੁਤ ਘੱਟ ਲੋਕ ਨੇ ਹੁੰਦੇ ਜਿਹੜੇ ਪਾਰਟੀਆਂ 'ਚ ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ ਵਾ, ਆਪਣੀ ਪਾਰਟੀ ਨਾਲ ਖੜਨਾ ਚਾਹੀਦਾ। ਜਿਹੜੇ ਬੰਦੇ ਸੱਤਾ ਦੀ ਪ੍ਰਾਪਤੀ ਲਈ ਪਾਰਟੀਆਂ ਬਦਲਦੇ ਨੇ, ਮੈਂ ਸਮਝਦਾ ਵਾਂ ਕਿ ਲੋਕਾਂ ਨੂੰ ਉਹਨਾਂ ਨੂੰ ਬਹੁਤਾ ਯਕੀਨ ਨਹੀਂ ਕਰਨਾ ਚਾਹੀਦਾ, ਖੜੇ ਰਹਿਣਾ ਚਾਹੀਦਾ ਆਪਣੀ ਪਾਰਟੀ ਦੇ ਨਾਲ। ਮੈਂ ਤੁਹਾਨੂੰ ਦੱਸਦਾ ਕਿ ਮੈਂ ਦੋ ਵਾਰ ਮੇਰੇ ਤੇ ਐਸਾ ਸਮਾਂ ਆਇਆ ਕਿ ਇੱਕ ਵਾਰ ਮੈਂ ਖੰਨੇ ਸੀ, ਇੱਥੋਂ ਡੀਲਿਮਿਟੇਸ਼ਨ ਤੋਂ ਬਾਅਦ ਮੈਨੂੰ ਪਾਇਲ ਸ਼ਿਫਟ ਕੀਤਾ ਪਾਰਟੀ ਨੇ। ਮੈਂ ਮੁੱਖ ਮੰਤਰੀ ਸਾਹਿਬ ਨਾਲ ਸੰਗਤ ਦਰਸ਼ਨ ਵੀ ਕਰਾਏ, ਮੈਂ 2 ਸਾਲ ਮਿਹਨਤ ਕੀਤੀ, ਲੇਕਿਨ ਐਨ ਇਲੈਕਸ਼ਨ ਦੇ ਨੇੜੇ ਆ ਕੇ ਮੈਨੂੰ ਬਦਲਤਾ ਪਾਰਟੀ ਕਿ ਨਹੀਂ ਹੋ ਰਿਹਾ, ਟਿਕਟ ਨਹੀਂ ਮਿਲ ਰਿਹਾ, ਤੈਨੂੰ ਇੱਥੋਂ ਬਦਲ ਕੇ ਕਿਤੇ ਹੋਰ ਟਿਕਟ ਦੇਣਾ। ਮੈਂ 27 ਦਿਨ ਪਹਿਲਾਂ ਸ਼ਿਫਟ ਹੋ ਕੇ ਇਲੈਕਸ਼ਨ ਲੜੀ ਜਾ ਕੇ ਰਾਏਕੋਟ, ਨਹੀਂ ਜਿੱਤ ਸਕੀ। ਉਸ ਤੋਂ ਬਾਅਦ ਸਰਕਾਰ ਬਣ ਗਈ, ਮੈਂ ਕੰਮ ਕਰੀ ਗਿਆ ਪਾਰਟੀ ਵੱਲੋਂ। ਜਦੋਂ ਦੁਬਾਰਾ ਉੱਥੇ ਪੋਜੀਸ਼ਨ ਆਈ, ਫਿਰ ਪਾਰਟੀ ਵੱਲੋਂ ਇਹ ਹੁਕਮ ਹੋਇਆ ਕਿ ਨਹੀਂ, ਮੈਨੂੰ ਲੋਕ ਸੇਵਾ ਕਮਿਸ਼ਨ ਦੇ ਵਿੱਚ ਭੇਜਤਾ, ਜਦ ਕਿ ਦੋਨਾਂ ਵਾਰੀਆਂ ਦੇ ਵਿੱਚ ਮੈਂ ਸੀਟ ਕੱਢ ਸਕਦਾ ਸੀ। ਸੋ ਅਸੀਂ ਵੀ ਸਬਰ ਕੀਤਾ ਹੈ, ਪਾਰਟੀ ਦੇ ਨਾਲ ਖੜੇ ਰਹੇ ਹਾਂ। ਅੱਜ ਭਾਵੇਂ 8-10 ਸਾਲ ਦੇ ਵਕਫੇ ਤੋਂ ਬਾਅਦ ਆਏ ਹਾਂ, ਲੇਕਿਨ ਜੇ ਪਾਰਟੀ ਦੇ ਨਾਲ ਖੜੇ ਹਾਂ ਤੇ ਪਾਰਟੀ ਨੇ ਨਵਾਜਿਆ, ਲੋਕ ਸਭਾ ਦੀ ਸੀਟ ਵੀ ਦਿੱਤੀ ਔਰ ਮੈਂ ਤੁਹਾਡੇ ਚ ਹਾਜ਼ਰ।
ਖਾਲਸਾ ਜੀ, ਜਿਹੜਾ ਸਭ ਤੋਂ ਵੱਡਾ ਸਵਾਲ ਹੈ, ਪਬਲਿਕ ਜਾਣਨਾ ਵੀ ਚਾਹੁੰਦੀ ਹੈ ਵੀ ਤੁਹਾਡੇ ਪਿਤਾ ਜੀ ਵੀ ਇਹ ਲੋਕ ਸਭਾ ਹਲਕਾ ਜੋ ਪਹਿਲਾਂ ਰੋਪੜ ਹੁੰਦਾ ਸੀ ਤੇ ਹੁਣ ਅੱਜ ਕੱਲ੍ਹ ਫਤਿਹਗੜ੍ਹ ਸਾਹਿਬ ਚੇਂਜ ਹੋ ਗਿਆ, ਤੇ ਉਹਨਾਂ ਵੱਲੋਂ ਵੀ ਨੁਮਾਇੰਦਗੀ ਕੀਤੀ ਗਈ ਹੈ ਬਤੌਰ ਲੋਕ ਸਭਾ ਮੈਂਬਰ ਵਜੋਂ, ਤੇ ਉਹ ਦੱਸੋ ਜੀ ਕਿਹੜੇ ਸਮੇਂ ਦੇ ਵਿੱਚ ਬਣੇ ਸੀਗੇ ਤੇ ਕੀ ਕੀ ਉਹਨਾਂ ਵੱਲੋਂ ਯੋਗਦਾਨ ਪਾਇਆ ਗਿਆ ਵਿਕਾਸ ਲਈ?
1977 ਦੇ ਵਿੱਚ ਜਦੋਂ ਐਮਰਜੈਂਸੀ ਦਾ ਮੋਰਚਾ ਲੱਗਿਆ, ਮੇਰੇ ਪਿਤਾ ਜੀ ਪਹਿਲੇ ਜੱਥੇ ਦੇ ਵਿੱਚ ਸਰਦਾਰ ਗੁਰਚਰਨ ਸਿੰਘ ਟੌਹੜਾ ਤਲਵੰਡੀ ਸਾਹਿਬ ਨਾਲ ਪਹਿਲੇ ਜੱਥੇ ਦੇ ਵਿੱਚ ਇਹ ਗਏ ਸੀ। 19 ਮਹੀਨੇ ਲਗਾਤਾਰ ਇਹ ਜੇਲ੍ਹ 'ਚ ਰਹੇ। ਅਸੀਂ ਆਪਣੀ ਛੋਟੇ ਛੋਟੇ ਹੁੰਦੇ, ਮੈਂ ਤੇ ਮੇਰੀ ਸਿਸਟਰ ਆਪਣੇ ਮਾਤਾ ਜੀ ਨਾਲ ਬੱਸ ਚੜ੍ਹ ਕੇ ਪੰਜਾਬ ਦੀ ਕੋਈ ਐਸੀ ਜੇਲ੍ਹ ਨਹੀਂ ਜਿੱਥੇ ਅਸੀਂ ਉਹਨਾਂ ਨੂੰ ਮੁਲਾਕਾਤ ਕਰਨ ਜਾਂਦੇ ਰਹੇ। ਜਦੋਂ ਹੀ ਐਮਰਜੈਂਸੀ ਦਾ ਮੋਰਚਾ ਖਤਮ ਹੋਇਆ, ਹਾਈ ਕਮਾਂਡ ਨੇ ਵੱਡੇ ਲੀਡਰਸ ਨੂੰ ਰਿਲੀਜ਼ ਕੀਤਾ ਹੈ ਤੇ ਨਾਲ ਹੀ ਨਾਲ ਪਾਰਟੀ ਨੇ ਕਿਹਾ ਕਿ ਇਲੈਕਸ਼ਨ ਲੜੋ। ਉਦੋਂ ਪਹਿਲੀ ਵਾਰੀ 77 ਚ ਮੇਰੇ ਫਾਦਰ ਇਲੈਕਸ਼ਨ ਲੜੇ ਲੋਕ ਸਭਾ ਦਾ ਔਰ ਸਰਦਾਰ ਬੂਟਾ ਸਿੰਘ ਜਿਹੜੇ ਕੇਂਦਰੀ ਮੰਤਰੀ ਹੋਏ ਨੇ, ਇਹਨਾਂ ਨੇ ਉਹਨਾਂ ਨੂੰ ਡਿਫੀਟ ਕੀਤਾ। ਉਸ ਤੋਂ ਬਾਅਦ ਫਿਰ 96 ਵਿੱਚ ਮੇਰੇ ਫਾਦਰ ਨੇ ਇੱਥੋਂ ਇਲੈਕਸ਼ਨ ਲੜਿਆ ਔਰ ਉਦੋਂ ਸਰਦਾਰ ਸ਼ਮਸ਼ੇਰ ਸਿੰਘ ਰਾਏ ਇਹਨਾਂ ਦੇ ਮੁਕਾਬਲੇ ਖੜੇ ਸੀ ਕਾਂਗਰਸ ਪਾਰਟੀ ਵੱਲੋਂ, ਉਦੋਂ ਵੀ ਇਹ ਜਿੱਤੇ। ਦੋ ਵਾਰ ਉਹ ਜਿੱਤੇ ਇਸ ਥਾਂ ਤੋਂ। ਹੁਣ ਇਹ ਹਲਕਾ ਫਤਿਹਗੜ੍ਹ ਸਾਹਿਬ ਦੇ ਨਾਂ ਤੇ ਹੈ, ਲੇਕਿਨ ਚਾਰ ਪੰਜ ਹਲਕੇ ਪੁਰਾਣੇ ਨੇ ਤੇ ਚਾਰ ਪੰਜ ਹਲਕੇ ਨਵੇਂ ਉਹ ਨੇ ਜਿੱਥੇ ਮੈਂ ਕੰਮ ਕੀਤਾ।
ਹਾਂਜੀ ਹਾਂਜੀ
ਸੋ ਇਸੇ ਲਈ ਪਾਰਟੀ ਨੇ ਸਾਨੂੰ ਇੱਥੇ ਭੇਜਿਆ ਔਰ ਮੈਂ ਸਮਝਦਾ ਕਿ ਕੋਈ ਦਿੱਕਤ ਨਹੀਂ, ਸਾਰੇ ਲੋਕ ਮੈਨੂੰ, ਮੇਰੇ ਪਰਿਵਾਰ ਨੂੰ ਜਾਣਦੇ ਆ, ਮੈਂ ਸਭ ਨੂੰ ਜਾਣਦਾ। ਸੋ ਜਿਹੜੇ ਬੰਦੇ ਪੁਰਾਣੇ ਸਮਿਆਂ ਦੇ ਵਿੱਚ ਪਾਵਰ ਵਿੱਚ ਰਹੇ ਨੇ ਜਨਤਾ ਦੀ ਕਰਕੇ, ਜਨਤਾ ਉਹਨਾਂ ਨੂੰ, ਉਹਨਾਂ ਦੇ ਕੰਮ ਨੂੰ, ਉਹਨਾਂ ਦੇ ਕਿਰਦਾਰ ਨੂੰ ਦੇਖ ਕੇ ਵੋਟ ਪਾਵੇ ਤਾਂ ਮੈਂ ਸਮਝਦਾ ਕਿ ਸਹੀ ਫੈਸਲਾ ਹੋਏਗਾ।
ਸੋ ਇਹ ਸਨ ਬਿਕਰਮਜੀਤ ਸਿੰਘ ਖਾਲਸਾ, ਉਮੀਦਵਾਰ ਨੇ ਜੋ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ। ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪਰਿਵਾਰਕ ਜੋ ਪਿਛਲੀ ਸਥਿਤੀ ਸੀ ਉਹਨਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ। ਇਹਨਾਂ ਦੇ ਪਿਤਾ ਜੀ ਜੋ ਦੋ ਵਾਰ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ, ਜੋ ਇਹ ਪਹਿਲਾਂ ਹਲਕਾ ਰੋਪੜ ਹੁੰਦਾ ਸੀ, ਉਹਦੇ ਵਿੱਚ ਮੈਂਬਰ ਪਾਰਲੀਮੈਂਟ ਵੱਲੋਂ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਹਨ ਤੇ ਮਹਿਜ਼ 26 ਸਾਲ ਦੀ ਉਮਰ ਵਿੱਚ ਖਾਲਸਾ ਜੀ ਨੇ ਦੱਸਿਆ ਕਿ ਉਹ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਸਨ, ਐਮਐਲਏ ਚੁਣੇ ਗਏ ਸਨ ਤੇ ਉਸ ਟਾਈਮ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਕੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਇੱਥੇ ਹੀ ਬਸ ਨਹੀਂ, ਉਹਨਾਂ ਦਾ ਪੂਰਾ ਪਰਿਵਾਰ ਵੀ ਅਕਾਲੀ ਦਲ ਨੂੰ ਸਮਰਪਿਤ ਹੈ ਤੇ ਸਮਰਪਿਤ ਹੀ ਰਹੇਗਾ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।